ਗੁਰਜੀਕਾ ਖਾਲਸਾ ਬਾਏ ਗੁਰਜੀ ਕੀ ਫਤਿਹ ਸਤਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਗੁਰਦੁਆਰਾ ਖਾਲਸਾ ਇਸਤਰੀਆਂ ਸ਼ੀਦਾਨੇੜੇ ਗੰਬੋਰੀਆ ਪੁਲ ਦੇ ਨੇੜੇ ਇਹ ਸਮਾਗਮ ਜਿਹੜਾ ਇਹ ਯਾਤਰਾ ਧੋਬਰੀ ਸਾਹਿਬ ਤੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਗਈ ਸੀ ਉਹਦੇ ਸੰਬੰਧ ਵਿੱਚ ਸ਼ੁਕਰਾਨਾ ਰੱਖਿਆ ਗਿਆ ਨਾਲ ਹੀ ਸਤ ਜੂੰਡੂ ਦਿਨ ਸ਼ੁਕਰਵਾਨੂ ਮਹਾਨ ਨਗਰ ਕੀਰਤਨ ਇਸੇ ਸਥਾਨ ਤੋਂ ਨਿਕਲੇਗਾ ਅਤੇ ਸੰਗਤਾਂ ਨੂੰ ਇਹ ਅਪੀਲ ਹੈ ਕਿ ਰੂਟ ਵੀ ਸਾਡਾ ਪ੍ਰਾਣਾਇ ਹੋਏਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਜੋ ਕਿ ਸੰਗਤਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਗੁਰਦੁਆਰਾ ਥੋਬੜੀ ਸਾਹਿਬ ਅਤੇ ਤਖਤ ਸਸਕਣ ਸ੍ਰੀ ਹਰ ਸੱਚਖੰਡ ਨ ਦੇਰ ਸਾਹਿਬ ਵਿਖੇ ਜੋ ਦਰਸ਼ਨ ਕਰਕੇ ਸੰਗਤਾਂ ਸਮੇਂ ਦੇ ਹਿਸਾਬ ਸਿਰ ਜਿੰਨੀਆਂ ਵੀ ਮਰਜ਼ੀ ਰੇਲਵੇ ਦੀਆਂ ਕਠਿਨਾਈਆਂ ਆਈਆਂ ਕਿਸੇ ਤਰ੍ਹਾਂ ਦੀ ਵੀ ਕਠਿਨਾਈ ਆਈ ਉਸ ਤਰ੍ਹਾਂ ਬਾਬਾ ਜੀ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲਈ ਹੈ ਤੇ ਸੰਗਤਾਂ ਖੁਸ਼ੀ-ਖੁਸ਼ੀ ਵਾਪਸ ਆਈਆਂ ਹਨ ਅਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਅੱਗੇ ਤੋਂ ਵੀ ਸਹਿਯੋਗ ਦਿਓ ਹੁਣ 7 ਜੂਨ ਨੂੰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜੋ ਕਿ ਖਾਲਸ ਗੁਰਦੁਆਰਾ ਖਾਲਸਾ ਇਸਤਰੀ ਦਲ ਸ਼ਹੀਦਾ ਨੇੜੇ ਦਮੋਰੀਆ ਪੁਲ ਤੋਂ ਆਪਣੇ ਪੁਰਾਣੇ ਰੂਟ ਤੋਂ ਹੁੰਦਾ ਹੋਇਆ ਦੁਪਹਿਰੇ 3:30 ਵਜੇ ਇਸੇ ਥਾਂ ਤੋਂ ਆਰੰਭ ਹੋ ਕੇ ਸਿਵਲ ਲਾਈਨ ਦੇ ਇਲਾਕੇ ਵਿੱਚ ਹੁੰਦਾ ਹੋਇਆ ਇਸੇ ਥਾਂ ਤੇ ਸੰਪੰਪਤ ਹੋਵੇਗਾ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਤਾਨਮਨ ਧੰਦੇ ਨਾਲ ਇਸ ਨਗਰ ਕੀਰਤਨ ਦੀਆਂ ਰੌਣਕਾਂ ਵਧਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਆਈਦਾ ਜੋ ਪ੍ਰੋਗਰਾਮ ਸ਼ੁਕਰਾਨਾ ਸਮਾਗਮ ਸੀ ਹਜੂਰ ਸਾਹਿਬ ਦੀ ਯਾਤਰਾ ਦਾ ਜੋ ਕਿ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਹਜੂਰ ਸਾਹਿਬ ਦੀ ਯਾਤਰਾ ਸੰਗਤ ਦਰਸ਼ਨ ਕਰਕੇ ਆਈ ਹੈ ਸੁਖੀ ਸੰਧੀ ਤੇ ਉਹਦੇ ਸ਼ੁਕਰਾਨੇ ਸਭੰਜ ਸਮਾਗਮ ਰੱਖਿਆ ਗਿਆ ਸੀ ਜਿਹਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ ਅਤੇ ਇਸ ਦੇ ਨਾਲ ਹੀ 7 ਜੂਨ ਨੂੰ ਇਸ ਗੁਰਦੁਆਰਾ ਸਥਾਨ ਤੋਂ 7 ਜੂਨ ਨੂੰ ਗੁਰੂ ਅਰਜਨ ਦੇਵ ਜੀ ਦੇ ਸਿੱਧਗੁਰਪੁਰੇ ਸੰਬੰਧ ਚ ਜੋ ਵਿਸ਼ਾਲ ਨਗਰ ਕੀਰਤਨ ਹਰ ਸਾਲ ਕੱਟਿਆ ਜਾਂਦਾ ਹੈ ਉਹ ਵੀ ਇਸ ਸਾਲ 7 ਤਰੀਕ ਨੂੰ ਨਿਕਲਣਾ ਹੈ ਤੇ ਸਾਰੀਆਂ ਸੰਗਤਾਂ ਨੇ ਐਸੇ ਨਗਰ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਦਰਸ਼ਨ ਦੇ ਕੇ ਯੋਗਦਾਨ ਪਾਣਾ ਹੈ ਤਾਂ ਕਿ ਗੁਰੂ ਘਰ ਤੇ ਸੰਗਤ ਦੀ ਆਪਾਂ ਸੇਵਾ ਹੱਲ ਕੇ ਕਰ ਸਕੀਏ ਸੰਗਤਾਂ ਨੂੰ ਅਪੀਲ ਹੈ ਵੀ ਜਿਹੜਾ 7 ਤਰੀਕ ਨੂੰ ਨਗਰ ਕੀਰਤਨ ਨਿਕਲ ਰਿਹਾ ਹੈ ਉਹਦੇ ਸਾਰੀਆਂ ਸੰਗਤਾਂ ਆਪਣਾ ਜੋ ਵੀ ਯੋਗਦਾਨ ਪਾ ਸਕਦੀਆਂ ਨੇ ਜਰੂਰ ਯੋਗਦਾਨ ਪਾਣ ਅਤੇ ਵੱਧ ਤੋਂ ਵੱਧ ਪਹੁੰਚ ਕੇ ਐਸੇ ਨਗਰ ਕੀਰਤਨ ਨੂੰ ਕਾਮਯਾਬ ਬਣਾਉਣ